ਉਹ ਦੇਖ ਖੜਾ ਸਿੱਧੂ ਚਾਚੂ, ਦੇਖੀ ਦੇਖੀ, ਉਹ ਦੇਖੋ।
ਚੱਲ।
ਸਾਹਿਬ ਪ੍ਰਤਾਪ ਸਿੱਧੂ, ਸਿੱਧੂ ਮੂਸੇਵਾਲਾ ਦਾ ਭਤੀਜਾ। ਸਿੱਧੂ ਦੇ ਕਤਲ ਤੋਂ ਬਾਅਦ ਉਸ ਵਰਗੇ ਦਿਖਾਈ ਦੇਣ ਵਾਲੇ ਕਈ ਲੋਕ ਸਾਹਮਣੇ ਆਏ ਹੋਣਗੇ, ਪਰ ਸਿੱਧੂ ਵਰਗੇ ਦਿਸਣਾ ਤਾਂ ਦੂਰ, ਉਸ ਦੀ ਝਲਕ ਵੀ ਇਹਨਾਂ ਲੋਕਾਂ ਵਿੱਚ ਦਿਖਾਈ ਨਾ ਦਿੱਤੀ। ਸਿੱਧੂ ਤਾਂ ਸਿਰਫ ਇੱਕ ਸੀ ਤੇ ਇੱਕ ਹੀ ਰਹੇਗਾ। ਆਪਣੇ ਗੀਤਾਂ ਨਾਲ ਉਹ ਰਹਿੰਦੀ ਦੁਨੀਆ ਤੱਕ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹੇਗਾ। ਪਰ ਕੁਝ ਲੋਕਾਂ ਦਾ ਮੰਨਣਾ ਹੈ ਕਿ ਕਿਸੇ ਹੋਰ ਵਿੱਚ ਤਾਂ ਨਹੀਂ, ਪਰ ਸਿੱਧੂ ਦੇ ਭਤੀਜੇ ਸਾਹਿਬ ਵਿੱਚ ਉਸ ਦੀ ਝਲਕ ਜ਼ਰੂਰ ਦਿਖਾਈ ਦਿੰਦੀ ਹੈ। ਸਾਹਿਬ ਸਿੱਧੂ ਸਿੱਧੂ ਮੂਸੇਵਾਲਾ ਦਾ ਲਾਡਲਾ ਸੀ। ਸਿੱਧੂ ਦੇ ਨਾਲ ਉਸ ਦੀਆਂ ਕਈ ਵੀਡੀਓਜ਼ viral ਹੁੰਦੀਆਂ ਸੀ। ਅਸੀਂ ਸਾਹਿਬ ਦੇ ਨਾਲ ਸਿੱਧੂ ਨੂੰ ਬੱਚਿਆਂ ਵਾਂਗ ਹੱਸਦੇ ਦੇਖਿਆ। ਜਦੋਂ ਉਹ ਜਿਉਂਦਾ ਸੀ ਤਾਂ ਸਾਹਿਬ ਜ਼ਿਆਦਾ ਉਸ ਦੇ ਨਾਲ ਦਿਖਾਈ ਦਿੰਦਾ ਸੀ। ਸ਼ਾਇਦ ਇਹੀ ਕਾਰਨ ਹੈ ਕਿ ਉਸ ਦੇ ਜਾਣ ਤੋਂ ਬਾਅਦ ਸਾਹਿਬ ਬੇਹੱਦ ਉਦਾਸ ਹੋ ਗਿਆ। ਸਾਹਿਬ ਅਸਲ ਮਾਇਨਿਆਂ ਵਿੱਚ ਸਿੱਧੂ ਦਾ ਸੱਚਾ ਸੁੱਚਾ ਦੋਸਤ ਸੀ। ਚਾਚੇ ਭਤੀਜੇ ਦੀ ਦੋਸਤੀ ਤਾਂ ਵੈਸੇ ਵੀ ਬਹੁਤ ਪਿਆਰੀ ਹੁੰਦੀ ਹੈ। ਸਾਹਿਬ ਤੇ ਸਿੱਧੂ ਦੀ ਦੋਸਤੀ ਵੀ ਕੁਝ ਅਜਿਹੀ ਹੀ ਸੀ। ਉਹ ਸਾਹਿਬ ਜਿਸ ਨੂੰ ਦੇਖ ਕੇ ਸਿੱਧੂ ਆਪਣੇ ਗਮ ਭੁੱਲ ਜਾਇਆ ਕਰਦਾ ਸੀ, ਉਹ ਸਾਹਿਬ ਅੱਜ ਕੱਲ੍ਹ ਉਦਾਸ ਦਿਖਾਈ ਦਿੰਦਾ ਹੈ, ਕਿਉਂਕਿ ਉਸ ਦਾ ਦੋਸਤ, ਉਸ ਦਾ ਚਾਚਾ ਉਸ ਦੇ ਕੋਲ ਨਹੀਂ ਹੈ। ਸਿੱਧੂ ਮੂਸੇਵਾਲਾ ਨੂੰ ਕਾਪੀ ਕਰਨ ਵਾਲੇ ਤਾਂ ਕਈ ਆ ਗਏ, ਪਰ ਸਿੱਧੂ ਦੀ ਝਲਕ ਸਾਹਿਬ ਵਿੱਚੋਂ ਮਿਲਦੀ ਹੈ, ਕਿਉਂਕਿ ਸਾਹਿਬ ਤੇ ਸਿੱਧੂ ਦੀ ਛਾਪ ਹੈ। ਸਾਹਿਬ ਨੇ ਸਿੱਧੂ ਨਾਲ ਦੁਨੀਆ ਉੱਤੇ ਇੱਕ ਬਹੁਤ ਪਿਆਰਾ ਵਕਤ ਬਿਤਾਇਆ ਤੇ ਉਹ ਸਮਾਂ ਕਿੰਨਾ ਕੀਮਤੀ ਸੀ ਸਿੱਧੂ ਦੇ ਫੈਨਸ ਮਹਿਸੂਸ ਕਰ ਸਕਦੇ ਨੇ। ਸਿੱਧੂ ਹੀਰਾ ਸੀ ਤੇ ਸਾਹਿਬ ਉਸ ਹੀਰੇ ਦੀ ਚਮਕ। ਹਾਲਾਂਕਿ ਸਿੱਧੂ ਦੇ ਜਾਣ ਨਾਲ ਸਾਹਿਬ ਉਦਾਸ ਹੋ ਗਿਆ ਹੈ, ਪਰ ਕਦੇ-ਕਦੇ ਪੱਟ ਉੱਤੇ ਥਾਪੀ ਮਾਰ ਕੇ ਸਿੱਧੂ ਦੇ ਮਾਪਿਆਂ ਨੂੰ ਖੁਸ਼ ਕਰ ਦਿੰਦਾ ਹੈ। ਤੇ ਸਿੱਧੂ ਤੇ ਸਾਹਿਬ ਦੀਆਂ ਇਹ ਗੱਲਾਂ ਦੇਖ ਕੇ ਸਿੱਧੂ ਦੇ ਫੈਨਸ ਦੇ ਚਿਹਰਿਆਂ ਤੇ ਵੀ ਮੁਸਕਰਾਹਟ ਆ ਜਾਂਦੀ ਹੈ। ਤੁਸੀਂ ਵੀ ਦੇਖੋ ਸਾਹਿਬ ਦੀਆਂ ਇਹ ਪਿਆਰੀਆਂ ਵੀਡੀਓਜ਼।
ਉਹ ਦੇਖ ਖੜਾ ਸਿੱਧੂ ਚਾਚੂ, ਦੇਖੀ ਦੇਖੀ, ਉਹ ਦੇਖੋ।
ਚੱਲ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।